ਜਿਹੜੇ ਜਿਹੜੇ ਹਨੀ ਪੰਡਤ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਬਲ ਦੀਨਾ ਮੰਤਰ ਭੀਸ਼ਣ ਮਾਨਾ ਕੇਸ਼ਵਰ ਜਗ ਜਾਨਾ ਜਾਨੂ।
ਜਿਹੜੇ ਜਿਹੜੇ ਖਿਡਾਰੀ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਨਗੇ।
ਐਨ ਤਾੜੀਆਂ ਵੱਜਦੀਆਂ ਨੇ, ਤਾੜੀਆਂ ਵੱਜਦੀਆਂ ਨੇ। ਇਹ ਮੁੰਡਾ ਪੰਡਤਾਂ ਦਾ ਕਹਿੰਦੇ ਜਦੋਂ ਮੈਦਾਨਾਂ ਦੇ ਵਿੱਚ ਉਤਰਦਾ ਨਾ, ਹਾਰਟ ਬੀਟ ਤੇਜ਼ ਕਰ ਦਿੰਦਾ ਹੈ, ਦਰਸ਼ਕਾਂ ਦਾ ਚਿੱਤ ਖੁਸ਼ ਕਰ ਦਿੰਦਾ ਹੈ। ਲਓ ਵੇਖੋ ਵੀ ਇਸ ਸਮੇਂ ਬੱਲੋਵਾਲ ਦੀ ਧਰਤੀ ਦਾ ਹਨੀ ਪੰਡਤ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲਓ ਮੁਕਾਬਲਾ ਸੰਘੇ ਨਾਲ ਹੋ ਗਿਆ ਹੈ। ਆਓ ਨਹੀਂ ਰੀਸਾਂ, ਤਾੜੀਆਂ, ਤਾੜੀਆਂ ਛਾਲ ਲੱਗੇ ਪੱਟਾਂ ਨਾਲ।
ਇੱਕ ਵਾਰੀ ਤਾੜੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Mani jalal. ਅੱਜ ਇੰਗਲੈਂਡ ਦੀ ਧਰਤੀ 'ਤੇ ਕਬੱਡੀ ਸੀਜ਼ਨ 2024 ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਆ। ਵੱਖ-ਵੱਖ ਕਲੱਬਾਂ ਦੇ ਵਿੱਚ ਟੌਪ ਦੇ ਖਿਡਾਰੀ ਆ ਰਹੇ ਨੇ ਤੇ ਅੱਜ ਅਸੀਂ ਤੁਹਾਡੇ ਨਾਲ ਲੈਸਟਰ ਕਬੱਡੀ ਕਲੱਬ ਦੇ ਮੈਂਬਰਾਂ ਨਾਲ ਗੱਲਬਾਤ ਕਰਾਵਾਂਗੇ ਤੇ ਨਾਲ ਹੀ ਆਪਣਾ ਜਿਹੜਾ ਹਨੀ ਪੰਡਤ ਆ, ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ। ਲੈਸਟਰ ਕਬੱਡੀ ਕਲੱਬ ਦੇ ਭਾਜੀ ਕੁਲਵੰਤ ਸਿੰਘ ਸੰਘਾ ਜੀ।
ਬਿਲਕੁਲ ਸਹੀ ਗੱਲ ਆ ਤੇ ਗੁੱਡ ਲੱਕ ਮੇਰਾ ਭਰਾ। ਤੇ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਕਿਰਪਾ ਮਾਲਕ ਦੀ, ਬਹੁਤ ਖੁਸ਼ੀ ਅੱਜ ਪਹਿਲਾ ਮੈਚ ਖੇਡਿਆ।
ਭਾਈ, ਸਤਿ ਸ਼੍ਰੀ ਅਕਾਲ। ਹਨੀ, ਭਾਈ ਹੋਰਾਂ ਨਾਲ ਗੱਲ ਕਰ ਲਓ। ਆਇਓ ਭਾਈ। ਹਨੀ, ਅੱਜ ਇੰਜਰੀ ਤੋਂ ਬਾਅਦ ਪਹਿਲਾ ਮੈਚ ਆ। ਕੁਲਵੰਤ ਭਾਈ ਸਾਡੇ ਤੇ ਸਾਡੇ ਵੱਡੇ ਭਾਜੀ।
ਇਹ ਆਪਣੇ ਏਰੀਏ ਦੇ ਸ਼ਾਨ ਆ। ਹਾਂਜੀ। ਇਹਨਾਂ ਪਹਿਲਾਂ ਆਪਣੇ ਨਾਲ ਪਿਛਲੇ ਸਾਲ ਵੀ ਕਨੈਕਟ ਕੀਤਾ ਸੀ, ਪਰ ਕੈਨੇਡਾ ਚਲ ਗਿਆ। ਐਤਕੀ ਇਹਨਾਂ ਪੱਕਾ ਕਨੈਕਟ ਕੀਤਾ ਸੀ ਕਿ ਤੁਹਾਡੇ ਨਾਲ ਹੀ ਖੇਡੂੰਗਾ। ਮਾਲਕ ਦੀ ਕਿਰਪਾ ਨਾਲ ਚਲੋ ਇੰਜਰੀ ਹੋਈ ਤਾਂ ਵੀ ਇਹਨਾਂ ਨੇ ਆਪਣਾ ਕਿਹਾ ਕਿ ਖੇਡਣਾ ਆ, ਬਾਬੇ ਦੀ ਕਿਰਪਾ ਨਾਲ ਪੂਰੇ ਸੈੱਟ ਆ। ਹਾਂਜੀ। ਬਾਕੀ ਹੌਸਲਾ ਪੂਰਾ ਇਹਨਾਂ ਦਾ।
ਲੈਸਟਰ ਕਬੱਡੀ ਕਲੱਬ ਦੇ ਥੰਮ੍ਹ ਸਾਡੇ ਭਾਜੀ, ਵੱਡੇ ਭਾਜੀ ਕੁਲਵੰਤ ਸਿੰਘ ਆ ਭਾਈ ਤੇ ਭਾਈ ਤੁਹਾਡਾ ਨਾਮ?
ਪਿਆਰਾ ਸਿੰਘ ਰੰਧਾਵਾ।
ਪਿਆਰਾ ਸਿੰਘ ਰੰਧਾਵਾ ਜੀ। ਸੌਰੀ ਭਾਈ, ਮੈਂ ਤੁਹਾਡਾ ਨਾਮ ਭੁੱਲ ਗਿਆ। ਪ੍ਰਦਰਸ਼ਨ ਤਾਂ ਤੁਸੀਂ ਸਾਰਿਆਂ ਨੇ ਲਾਈਵ 'ਚ ਦੇਖੇ ਹੋਣਾ।
ਹਾਂਜੀ, ਹਾਂਜੀ, ਬਾਕੀ ਨੈਕਸਟ ਮੈਚ ਆ।
ਹਾਂ, ਪਹਿਲਾ ਮੈਚ ਸੀ ਇੰਜਰੀ ਤੋਂ ਬਾਅਦ।
ਪਹਿਲਾ ਮੈਚ ਇੰਗਲੈਂਡ ਦੀ ਧਰਤੀ ਤੇ ਇੰਜਰੀ ਤੋਂ ਬਾਅਦ। ਬਹੁਤ ਖੁਸ਼ੀ ਆ, ਮਾਲਕ ਸੱਟ ਚੋਟ ਤੋਂ ਬਚਾਵੇ।
ਭਾਜੀ, ਹਾਂਜੀ, ਹਾਂਜੀ। ਐਤਕੀਂ ਲੈਸਟਰ ਕਬੱਡੀ ਕਲੱਬ ਇੱਕ ਵੱਖਰੀ ਦਿੱਖ ਦੇ ਵਿੱਚ ਆਇਆ।
ਦੇਖੋ, ਪੂਰੀ ਕੋਸ਼ਿਸ਼ ਕੀਤੀ ਆਪਣੇ ਵੱਲੋਂ, ਹਾਂਜੀ, ਟੀਮ ਚੰਗੀ ਬਣਾਉਣ ਦੀ, ਔਰ ਮੁੰਡਿਆਂ ਦਾ ਪ੍ਰਦਰਸ਼ਨ ਤੁਸੀਂ ਦੇਖ ਹੀ ਲਿਆ, ਸਾਰੀ ਪਬਲਿਕ ਖੁਸ਼ ਹੋਈ ਆ। ਹੁਣ ਸੈਮੀ ਫਾਈਨਲ ਚੱਲ ਗਏ ਆ ਤੇ ਦੇਖੋ ਮਹਾਰਾਜ ਦੀ ਕਿਰਪਾ ਰਹੀ, ਹਾਂਜੀ, ਤੇ ਪੂਰੀ ਕੋਸ਼ਿਸ਼ ਕਰਾਂਗੇ ਫਾਈਨਲ 'ਚ ਜਾਣ ਦੀ।
ਜ਼ੋਰ ਮਾਰਾਂਗੇ ਤੇ Thank you.
Thank you.
ਹੋਰ ਮਾਨ ਸਨਮਾਨ ਬੜੇ ਜ਼ਰੂਰੀ ਨੇ, ਜਿਨ੍ਹਾਂ ਸ਼ਖਸੀਅਤਾਂ ਦਾ ਯੋਗਦਾਨ ਹੈ। ਗੁਰਵਿੰਦਰ ਸਿੰਘ ਜੀ ਚੱਠਾ ਝੱਦੋਵਾਲ ਵਾਲੇ ਆ ਕੇ ਗਏ ਵੀ, ਜਿੰਨੇ ਵੀ ਸਪਾਂਸਰ ਨੇ ਸੰਦੀਪ ਨੰਗਲ ਮੀਆਂ ਕਬੱਡੀ ਕਲੱਬ ਟੈਲਫੋਨ ਦੇ, ਉਹ ਇੱਕ ਯਾਦਗਾਰੀ ਤਸਵੀਰ ਹੋਣੀ ਹੈ। ਸਾਰੇ ਸਪਾਂਸਰ ਜਿਹੜੇ ਖੇਡ ਮੈਦਾਨ ਦੇ ਵਿੱਚ ਹੋਣਗੇ, ਜਿੰਨਾ ਵੀ ਫੈਡਰੇਸ਼ਨ ਦਾ ਹੁਕਮ ਹੈ, ਕਿਉਂਕਿ ਸਾਰੇ ਬੁਲਾਰਿਆਂ ਨੂੰ ਵੀ ਜੋ ਫੈਡਰੇਸ਼ਨ ਦੀਆਂ ਹਦਾਇਤਾਂ, ਉਹਨਾਂ ਦੇ ਅਨੁਸਾਰ ਹੀ ਜਿਹੜਾ ਅਨਾਉਂਸ ਕੀਤਾ ਜਾਵੇਗਾ।
ਤੇ ਬੇਨਤੀ ਹੀਰਪੁਰੇ ਸਾਊਥਾਲ ਕਬੱਡੀ ਕਲੱਬ ਦੀ ਟੀਮ ਆ ਜਾਵੇ ਸੰਧੀ ਜੀ।
ਬਿਲਕੁਲ ਸਹੀ ਗੱਲ ਹੈ। ਤੇ ਨਿਰਮਲ ਸਿੰਘ ਸੇਖੋਂ ਤੇ ਸੋਢੀ ਕੁੱਲਰ ਭਾਜੀ ਹੁਣਾਂ ਦਾ ਇਸ ਟਾਈਮ ਸਨਮਾਨ ਹੋ ਰਿਹਾ ਆ। ਤੇ ਬਾਕੀ ਨਾਲ ਜਸਵਿੰਦਰ ਸਿੰਘ ਖਹਿਰਾ ਸ਼ੈਫੀਲਡ ਤੋਂ, ਉਹ ਵੀ ਭਾਜੀ ਹੁਣੀ ਆ ਜਾਣ, ਉਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਆ ਕਰਨਾ ਹੈ। ਨਿਰਮਲ ਸਿੰਘ ਸੇਖੋਂ, ਉਹਨਾਂ ਦਾ ਮਾਨ ਸਨਮਾਨ ਹੋ ਰਿਹਾ, ਜ਼ੋਰਦਾਰ ਤਾੜੀਆਂ ਪਲੀਜ਼। ਤੇ ਅਜਮੇਰ ਸਿੰਘ ਚੱਠਾ ਰਾਣਾ ਹਡਰਸਫੀਲਡ ਤੋਂ।
ਹਾਂਜੀ ਹਾਂਜੀ, ਠੀਕ ਹੈ ਜੀ। ਦੇਖ ਹੀ ਲਿਆ ਤੁਸੀਂ।
ਚੱਠਾ ਸਾਹਿਬ, ਅੱਜ ਦਾ ਕੰਮ ਵੀ ਉੱਦਾਂ ਹੀ ਬਹੁਤ ਆ, ਜੈਕਟ ਲਾ ਲਓ।
ਠੀਕ ਆ ਭਾਈ।
ਸੋ ਇਹ ਜੀ ਮੈਚ ਤੋਂ ਬਾਅਦ ਦਾ ਮਾਹੌਲ ਤੇ ਹਨੀ ਨੂੰ ਦਰਸ਼ਕਾਂ ਵੱਲੋਂ ਵਿਹਲ ਨਹੀਂ ਮਿਲਦੀ ਫੋਟੋਆਂ ਕਰਾਉਣ ਦੀ।
ਸਾਡੇ ਦਲਵੀਰ ਸਿੰਘ ਜੀ ਸੰਧੂ ਪ੍ਰਧਾਨ ਸਾਹਿਬ, ਦਲਵੀਰ ਸਹਿਮੀ ਜੀ ਹੋਣੀ, ਦਵਿੰਦਰ ਜੀ ਹੋਣੀ, ਸਾਰੀ ਜਿਹੜੀ ਟੀਮ ਇਸ ਵੇਲੇ ਤਾਜੀ ਸਾਡਾ ਵੀਰ।
ਜੰਪ ਮਾਰਦਾ ਜੀ। ਉੱਤੇ ਮਾਰਨੀ ਸੀ, ਆਹ ਉਹ ਆ ਵੱਡੇ ਵਾਲੇ ਦੇ। ਠੀਕ ਆ ਉਸਤਾਦ, ਜੰਪ ਇੰਨਾ ਕੁ।
Okay, okay. 4 ਫੁੱਟ, 4.5 ਫੁੱਟ ਜੀ।
ਕੰਮ ਤਾਂ ਮੈਂ ਕਿਹਾ ਹੁਣ ਇੱਥੇ ਹੀ ਆ, ਚੱਲੀ ਕਰੀ ਜਾਣੇ ਆ।
ਕੰਮ ਤਾਂ ਭਾਜੀ, ਕੰਮ ਨਹੀਂ ਮੁੱਕਦੇ, ਬੰਦਾ ਮੁੱਕ ਜਾਂਦਾ। ਸਹੀ ਗੱਲ। ਬੰਦਾ ਯਾਰ ਪਤਾ ਕੀ ਕਰੇ ਭਾਜੀ, ਦੇਖੋ, 5 ਦਿਨ ਆਪਣੇ ਕੋਲ ਹੈਗੇ ਆ ਯਾਰ, ਬਾਹਰ ਆਇਆ ਨਾ, ਸੈਟੀਸਫਾਈ ਹੋਣਾ ਚਾਹੀਦਾ, ਹੈਨਾ, ਨਜ਼ਾਰੇ ਵੀ ਲਵੇ,
ਕੰਮ ਸਾਰਾ ਕੰਮ ਦੋਨੇ ਚੀਜ਼ਾਂ ਨਾਲ ਮੇਨਟੇਨ ਹੋ ਜਾਂਦੀਆਂ ਆਰਾਮ ਨਾਲ।
ਹੋ ਜਾਂਦੀਆਂ। ਇਹ ਤਾਂ ਪਹਿਲਾਂ ਪਹਿਲਾਂ ਮਾੜਾ ਜਿਹਾ ਔਖਾ ਹੁੰਦਾ।
ਪਹਿਲਾਂ ਪਹਿਲਾਂ ਸਾਲ ਕੁ ਬੰਦਾ ਜ਼ੋਰ ਮਾਰਦਾ।
ਹਾਂ, ਜ਼ੋਰ ਮਾਰਦਾ।
ਸਿਸਟਮ ਸੈੱਟ ਕਰ ਲਈਏ ਪਿੱਛੇ।
ਮਾੜੀ ਫੀਸ ਹੁੰਦੀ ਆ ਜਾਂ ਹੋਰ ਕੋਈ ਚੱਕਰ ਹੁੰਦਾ ਨਾ, ਹੋ ਜਾਂਦੀ ਪਰ ਸੈਟਿੰਗ। ਭਾਜੀ, ਇੱਕ ਗੱਲ ਤਾਂ ਆਪਣੇ ਨਾ, ਚਲੋ ਪੰਜਾਬ 'ਚ ਜ਼ਿਆਦਾ ਪਿਆਰ ਕਰਦੇ ਆ, ਪਰ ਇੰਗਲੈਂਡ 'ਚ ਜਿਹੜਾ ਪਿਆਰ ਪੰਜਾਬ ਵਾਲਾ ਹੀ ਕਿੱਥੋਂ ਮਿਲ ਰਿਹਾ ਆ। ਪਿਆਰ ਬਹੁਤ ਕਰਦੇ ਆ।
ਅੱਜ ਹਨੀ ਦਾ ਪਹਿਲਾ ਮੈਚ ਸੀਗਾ ਤੇ ਹਨੀ ਨੂੰ ਖੁਸ਼ੀ ਬਹੁਤ ਹੈ, ਖੇਡਣ ਦੀ ਖੁਸ਼ੀ ਹੈ। ਕਿਉਂ ਹਨੀ?
ਇਹ ਨਹੀਂ ਕਿ ਵਧੀਆ ਖੇਡਣ ਦੀ ਖੁਸ਼ੀ ਆ, ਜਿੱਦਾਂ ਮਤਲਬ ਵਧੀਆ ਖੇਡਾਂ।
ਕੱਲਾ ਮੈਚ ਗਰਾਊਂਡ 'ਚ ਜਾ ਕੇ ਖੇਡਣ ਦੀ।
ਗਰਾਊਂਡ 'ਚ ਜਾ ਕੇ ਜਿੱਦਾਂ।
ਹੈਲੋ।
ਧੰਨਵਾਦ ਵੀਰੇ। ਠੀਕ ਆ ਮੇਰਾ ਭਰਾ। ਵੀਡੀਓ ਵੀ ਬਣਾ ਲਈ ਮਾੜੀ। ਆਹ ਵਲੌਗ ਉਹ ਬਣਦੀ ਪਈ ਆ ਵੀਡੀਓ। ਅੱਛਾ। ਓਕੇ, ਹੁਣ ਰੈਡੀ ਹੋਈਏ ਨਾ ਭਾਜੀ?
ਹਾਂ, ਮੈਚ ਲਈ ਰੈਡੀ, ਅਗਲਾ ਮੈਚ ਸੈਮੀ ਮੈਚ ਆ।
ਪੰਜਾਬੀਆਂ ਨੂੰ ਮਹਿਬੂਬ ਖੇਡ ਕਬੱਡੀ ਦੀ ਖਾਸ ਸਿਸਟਮ ਦੇ ਵਿੱਚ, ਅਨੁਸ਼ਾਸਨ ਦੇ ਵਿੱਚ। ਆਹ ਵੇਖੋ ਵੀ ਇਸ ਸਮੇਂ ਅਮਨ ਲਹਾਰੇ ਦੀ ਧਰਤੀ ਦਾ ਟੱਕਰ ਵੇਖਣ ਲਈ ਹੈ। ਲਗਾ ਗੋਰੇ ਦੀ ਚੋਟੀ ਦਾ ਮੇਰੇ ਮਿੱਤਰੋ, ਆਹ ਮੇਰੀ ਹੈ। ਅਮਨ ਤੇ ਰੇਸ਼ਮ ਹੋ ਗਈ, ਪੁਆਇੰਟ ਧਾਵੀ ਦੇ ਲਈ ਲੋਪੋ ਵਾਲਾ ਕਰਦੇ ਚਰਚਾ ਕਰਾਚੋ।
ਸਾਹਮਣੇ ਕੁਲਜੀਤ ਘਰਾਚੋਂ ਪਿੰਡ ਹੈ, ਸੋਮੇ ਨੇ ਬੜੀ ਤਕੜੀ ਕਬੱਡੀ ਖੇਡੀ ਹੈ। ਇਧਰ ਰਿਸ਼ਪਾਲ ਸਿੰਘ ਜੀ ਸ਼ੀਆ ਪ੍ਰਧਾਨ ਸਾਹਿਬ, ਉਹਨਾਂ ਦੇ ਵੱਲੋਂ ਦਿਸ਼ਾ ਨਿਰਦੇਸ਼ ਨੇ ਵੀ ਕੋਈ ਵੀ ਖਿਡਾਰੀ ਸਾਡੇ ਅਫੀਸ਼ੀਅਲਾਂ ਦਾ ਕਿੰਤੂ ਪਰੰਤੂ ਨਾ ਕਰੇ ਤੇ ਨਾ ਪਾਣੀ ਲਾਉਣ, ਜੋ ਫੈਡਰੇਸ਼ਨ ਦੇ ਮੇਰੇ ਵੀਰੋ ਰੂਲ ਐਂਡ ਰੈਗੂਲੇਸ਼ਨ ਨੇ ਉਹਨਾਂ ਦੇ ਲਾਗੂ ਹੋਣਗੇ। ਆਹ ਸਾਹਮਣੇ ਕੁਲਜੀਤ ਤੇ ਪੱਧਰੀ ਵਾਲਾ ਰਾਜਾ, ਘਰਾਚੋਂ ਦੀ ਧਰਤੀ ਦਾ, ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ। ਜਿਹੜੇ ਜਿਹੜੇ ਹਨੀ ਪੰਡਤ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਤਾੜੀਆਂ ਵੱਜਦੀਆਂ ਨੇ, ਪਿਆਰ ਦੀ ਗੱਲ ਆ, ਲੱਖ ਲਾਵਾਂ। ਦਰਸ਼ਕਾਂ ਦਾ ਪਿਆਰ, ਮਾਵਾਂ ਦੀ ਹੱਲਾਸ਼ੇਰੀ ਤੇ ਕੋਚਾਂ ਦੀਆਂ ਬਰੀਕੀਆਂ ਦੇ ਨਾਲ ਕਬੱਡੀ ਦੇ ਖਿਡਾਰੀ ਦੁਨੀਆ ਦੇ ਸੁਪਰਸਟਾਰ ਬਣ ਜਾਂਦੇ ਨੇ। ਲਓ ਵੇਖਦੇ ਵੀ ਇਸ ਸਮੇਂ ਹਨੀ ਪੰਡਤ ਬੁੱਲੋਵਾਲ ਦੀ ਧਰਤੀ ਦਾ ਮੁਕਾਬਲਾ ਮੋਗੇ ਵਾਲੇ ਦੇ ਹੋ ਗਿਆ ਮੇਰੇ ਮਿੱਤਰੋ। ਇਸ ਸਮੇਂ ਘੋਲੀਏ ਦੀ
ਹੁਸ਼ਿਆਰਪੁਰੀਆ ਤੇ ਕਹਿੰਦੇ ਮੋਗੇ ਵਾਲਾ, ਪਰ ਨੰਬਰ ਜਿਹੜਾ ਹੈ ਹੁਸ਼ਿਆਰਪੁਰੀਏ ਦਾ। ਜੈਲੇ ਨੇ ਕਹਿੰਦੇ ਤਕੜੀ ਕਬੱਡੀ ਖੇਡੀ, ਬਲਵਿੰਦਰ ਕਾਕੇ ਦਾ ਜਿਹੜਾ ਹੈ, ਦੁਨੀਆ ਦੇ ਵਿੱਚ ਧੁੰਮਾਂ ਪਾਈਆਂ।
ਨਹੀਂ ਆਇਆ, ਕੱਪ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਣਾ। ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਵਿੱਚ ਜਾਣਾ, ਗੱਲ ਜੋੜ ਦੀ ਹੋਈ ਹੈ ਮੇਰੇ ਮਿੱਤਰੋ। ਅੱਜ ਕੱਲ੍ਹ ਬ੍ਰੈਡਫੋਰਡ ਦੇ ਖੇਡ ਮੇਲਾ ਫਾਈਨਲ ਮੈਚ ਚੱਲਦਾ। ਇੱਕ ਪਾਸੇ ਟੈਲਫੋਰਡ ਦੀ ਟੀਮ ਆ, ਦੂਸਰੇ ਪਾਸੇ ਲੈਸਟਰ ਕਬੱਡੀ ਕਲੱਬ ਡਾਰਬੀ ਵਾਲਿਆਂ ਦੀ ਟੀਮ ਆ, ਸੁੱਖੀ ਲੈਸਟਰ ਵਾਲੀ, ਰਵਿੰਦਰ ਜੱਟੇ ਵਾਲੀ। ਆਹ ਸੈਮੀ ਫਾਈਨਲ ਅੱਜ ਕੱਲ੍ਹ
ਸਿੱਧੂ ਗਰਾਊਂਡ ਤੇ ਨਾਲ ਭਾਜੀ ਨੂਰਪੁਰ ਚੱਠੇ ਤੋਂ 100 ਪਾਉਂਡ ਜਿਹੜਾ ਪੁੱਜ ਗਿਆ ਹੈ। ਇਹ ਸਾਹਮਣੇ ਵੇਖਦਾ ਹੈ, ਇਹ ਗੋਰਿਆ ਮੇਲਾ ਭਰਿਆ ਹੋਇਆ ਹੈ।
ਲਓ ਸਾਹਮਣੇ ਭੂਰੀਆ ਸਿੱਸਰ ਵਾਲਾ ਕਬੱਡੀ ਪਾ ਰਿਹਾ ਹੈ। ਕਰਨ ਤੇ ਰਾਜਾ ਪੱਧਰੀ ਦੇ ਕਹਿੰਦੇ ਤਗੜੇ ਫਾਇਦੇ ਮਿੰਟੂ ਬਸਤੀ ਵਾਲਾ। ਸੁੱਖੇ ਤਿੱਕਾ ਵੱਲੋਂ 100 ਪਾਉਂਡ ਮੇਰੇ ਮਿੱਤਰੋ। ਆਹ ਭੰਗੜੇ ਪੈ ਗਏ, ਆਹ ਭੰਗੜੇ ਪੈ ਗਏ।
ਮਾਈਕਲ ਬਾਜੇ ਖਾਨੇ ਵਾਲਾ ਹਰਜੀਤ ਬਰਾੜ ਦੇ ਪਿੰਡ ਦਾ ਨੌਜਵਾਨ ਬੱਲੇ ਬੱਲੇ ਕਰਵਾ ਗਿਆ। ਆ ਸਭੀ ਵੀ ਮਾਰਿਆ।
ਮੀਂਹ ਜ਼ਿਆਦਾ ਆਉਣ ਕਰਕੇ ਗਰਾਊਂਡ ਸਲਿੱਪਰੀ ਹੋ ਗਿਆ ਤੇ ਜਿਹੜਾ ਪਹਿਲਾ ਪ੍ਰਾਈਜ਼ ਪੁਆਇੰਟਾਂ ਦੇ ਆਧਾਰ 'ਤੇ ਸੰਦੀਪ ਨੰਗਲ ਅੰਬੀਆਂ ਕਲੱਬ ਟੈਲਫੋਰਡ ਨੂੰ ਦਿੱਤਾ ਗਿਆ, ਸੈਕੰਡ ਲੈਸਟਰ ਕਬੱਡੀ ਕਲੱਬ ਨੂੰ।
ਭਾਜੀ ਵਧਾਈਆਂ ਜੀ। ਵਧਾਈਆਂ ਨੇ। ਵਧਾਈਆਂ ਭਾਈ। ਵਧਾਈਆਂ ਭਾਈ।
ਭਾਜੀ ਆ ਜਾਓ ਯਾਰ। ਆਓ ਫਿਰ ਛੇਤੀ ਆ ਜਾਓ।
ਵਧਾਈਆਂ ਭਾਈ।
ਬੰਦੇ ਭਾਈ ਆਓ।
ਵਧਾਈਆਂ ਜੀ।
ਸਿੰਮੂ ਆ ਓਏ।
ਹਾਂ।
ਟਰਾਫੀਆਂ ਫੜਾ ਕੇ ਹੱਥ ਜਾਨੂੰ। ਰਹਿਣ ਦੇ, ਚਲੋ ਰੱਖੋ ਕੱਪ ਭਾਈ। ਛੇਤੀ ਛੇਤੀ ਮੁੰਡੇ, ਆਪਾਂ ਮਗਰ ਆਪਾਂ ਬੈਠ ਭਾਈ। ਛੇਤੀ ਛੇਤੀ ਬੈਠੋ, ਬੈਠੋ। ਆ ਜਾਓ, ਇੱਧਰ ਆਓ ਭਾਈ, ਇੱਧਰ ਆਓ ਭਾਈ, ਇੱਧਰ ਆਓ। ਭਾਈ, ਪਿਛਾਂਹ ਆ ਜਾਓ। ਆ ਜਾਓ ਭਾਈ। ਉਹ ਫੜੋ ਨੀ ਭਾਈ।
ਫੋਟੋ ਮੈਥੋਂ ਕਰਨੀ ਏ, ਡ੍ਰੌਪ ਕਰਾ ਲਈ।
ਕਰਨੀ ਬਈ ਤੁਹਾਨੂੰ?
ਨਾ, ਮੈਂ ਕਰ ਦਿੰਦਾ ਤੈਨੂੰ। ਖਿੱਚੋ, ਖਿੱਚੋ।
ਆ ਵੀ ਆ ਜਾ ਭਾਵੇਂ।
ਸਾਰੇ ਬੰਦੇ।
ਟੀਮ
ਵਾਲੇ ਨੇ।